ਕੀ ਪਤੇ ਸ੍ਰੀ ਭਗਵਤ ਜੀ ਸਹਾਏ ਵਾਰ ਸ੍ਰੀ ਭਗਵਤ ਜੀ ਕੀ ਪਾਚਾਏ ਦਰਸਵੇ ਪ੍ਰਥਮ ਭਗਵਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ ਸੇ ਅੰਦਰ ਗੁਰਤੇ ਅਮਰਦਾਸ ਸਰਾਤ ਦਾਸ ਹੋਈ ਸਹਾਏ ਕਰ ਜਨ ਹਰ ਕੋ ਬਿਦਨੋ ਸਿਮਰਾਓ ਸ੍ਰੀ ਹਰਿ ਦਾਏ ਸ੍ਰੀ ਹਰਿ ਪਿਸ਼ੰਗ ਧਿਆਈਐ ਜਗ ਠੇ ਸਭ ਦੁਖ ਗਰਾਈਐ ਇਕ ਬਹਾਦਰੁ ਸਿਮਰਿਆ ਘਰ ਨਾਉ ਆਨੇ ਤਿਆਰੇ ਸਭ ਥਾਈ ਹੋਏ ਸਹਾਇ ਦਸਵੇਂ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਛੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦ ਅੰਦਰ ਕੇ ਬਲ ਜੀ ਆਰੇ ਤਮਾ ਸਾਹਿਬ ਜਾਦੇ ਆਂ ਚਾਲਿਆਂ ਮੁਪਿਆ ਹਠਿੰਗਿਆ ਜੱਪਿੰਗਿਆ ਤਪਿੰਗਿਆ ਜਨਾ ਨਾਮ ਜੱਪਿਆ ਵੰਡ ਛਕੇ ਆਪੇ ਢੀਕ ਚਲਾਈ ਤੇਗ ਵਾਰੀ ਦੇਖਿਓ ਨੇਕੀ ਭਾਗ ਕਰਾ ਪਿਆਰੇ ਆ ਸੁਚਿਆਰੇ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲ ਜੀ ਸੰਗਾ ਸਿੰਗੜੀਆਂ ਧਰਮ ਦੇ ਸੇਸ਼ ਦਿੱਤੇ ਬੰਦ ਬੰਦ ਘਟਾਏ ਖੋਪਰਿਆਂ ਲੋਹਾਈਆਂ ਚਰਖੜੀਆਂ ਦੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕਰਨਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸੁਆਸਨ ਨਾਲ ਵਾਈ ਇਹਨਾਂ ਦੀ ਕਮਾਈ ਦਾ ਧਿਆਨ ਤਰ ਗੀ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਾ ਬਖਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਅੰਦਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੱਟਾਂ ਵਿੱਚ ਤੇ ਆਉਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਰਹਾ ਖਾਲਸਾ ਜੀ ਸਾਹਿਬ ਸਹਾਇ ਸਹਾ ਰਸ਼ਿਆ ਰਿਆ ਇਟ ਤੇਗ ਤੇਗ ਫਲੇ ਬ੍ਰਿਜ ਕੀ ਪੈਰ ਪੰਥ ਕੀ ਰੇਂ ਸ੍ਰੀ ਸਾਹਿਬ ਜੀ ਸਹਾਇ ਹਾਲ ਸੇ ਜੀ ਕੇ ਬੋਲ ਵਾਲੇ ਬੋਲੋ ਜੀ ਸਹਾਇ ਹੋ ਸਖਾ ਨੂੰ ਸਿੱਖੇਦਾਰ ਕੇਸਦਾਰ ਰਹਿਤਦਾਨ ਬੇਖਦਾਨ ਵਿਸਾਹਦਾਨ ਪ੍ਰੋਸਾਹਦਾਨ ਦਾਨਦ ਸਰਦਾਰ ਨਾਮਦਾਨ ਸ੍ਰੀ ਅਵਰਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਾਨ ਚੌਕੀਆਂ ਝੰਡੇ ਬੁੰਗੇ ਡੂਬ ਜੋਬ ਅਟਲ ਧਰਮ ਦਾ ਜੈਕਾਰ ਬੋਲ ਜੀ ਵਾਹਿਗੁਰੂ ਸਿੱਖਾਂ ਦਾ ਮਨਮੀਵਾ ਮਤ ਉੱਚੀ ਮਤ ਫਤ ਦਾ ਰੱਖਾ ਬਵਾਹੇ ਗੁਰੂ ਹੇ ਅਟਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ ਸ੍ਰੀ ਗੁਰਦਵਾਰ ਸਾਹਿਬ ਤੇ ਹੋਰ ਗੁਰਦਵਾਰਿਆਂ ਗੁਰਤਾ ਮਾਂ ਦੇ ਜਨਾ ਤੋ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਰ ਅਬੀ ਸੇਵਾ ਸੰਭਾਉਂਦਾ ਦਰਬੇਰੇ ਖਾਲਸਾ ਦੀਨ ਬਖਸ਼ੂ ਫੇਨ ਮਾਰਿਆਂ ਦੇ ਮਾਨ ਨਤਾਨਿਆਂ ਦੇ ਤਾਨ ਨਿਉਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਤੇਤੀ ਚੋਦੜੀ ਐ ਸਤਿਗੁਰੂ ਜੀ ਆ ਚਾਰ ਪੈਰ ਰਹਿਣਾ ਆਪਣੀ ਦੇ ਭਾਰੇ ਅੰਦਰ ਤਪੀਤ ਹੋਈ ਚਾਰ ਪੈਰ ਵਿਹਾੜਾ ਆਪਣੇ ਭਾਰੇ ਅੰਦਰ ਤਪੀਤ ਕਰਾਉਣਾ ਅਵਰੇ ਸ਼ਹੀਦ ਧੰਨ ਧੰਨ ਬਾਬਾ ਰੇਵ ਸਿੰਘ ਜੀ ਦੇ ਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦਵਾਰਾ ਰਾਏ ਸ਼ਹੀਦ ਗਾਲੂ ਸਾਹਿਬ ਜੀ ਵਿਕੇ ਪਾਵਨ ਦਰਬਾਰ ਅੰਦਰ ਸਾਧਗੁਰੂ ਜੀ ਆਪ ਜੀ ਦੇ ਸੋਹਣੇ ਸਿਗਾਸਰ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਸਿੰਘਾ ਸਨਾਰੇ ਪ੍ਰਕਾਸ਼ ਮਨੋਬਰਕੀ ਫੁੱਲੇ ਦਰਸ਼ਨ ਦੇ ਦਾਰ ਪਾਵਨ ਫਰਮਾਨ ਬੁਖੇ ਸੰਤਾਨੋ ਕਿਰਤਾ ਅਥ ਗੁਰੂ ਦਰ ਤੇ ਆਈ ਸੰਗਤ ਦੇ ਦਰ ਹਾਜ਼ਰੀ ਸੇਲ ਫੁੱਲ ਤੇ ਧਾਵ ਸੇਵਾ ਵਾਂ ਦਰ ਪਰਵਾਰ ਕਰ ਰਹੀਆਂ ਦਰਉ ਘਰਉ ਸਿੱਖੀ ਸਦਕ ਪ੍ਰੋਸਾ ਨਾਮ ਧਾਨ ਮਕਸ਼ਣਾ ਸ਼ੋਭ ਪਾਵਨ ਆਵਤ ਊਰੀਆਂ ਕਰਨੀਆਂ ਸਰਬਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋਖ ਅਸਨ ਸਾਨਾ ਦੋ ਪ੍ਰਕਾਸ਼ ਸਥਾਨਾ ਦਿਲ ਜਾਣ ਦੀ ਆਗੇ ਆਲਖੂ ਰਸਤੇ ਜੰ ਅੰਧ ਸੰਗ ਸਹਾਈ ਬਣਾ ਸਹੀ ਪਿਆਰੇ ਮੇਰ ਚ ਨੰਨੇ ਆਪ ਜੀ ਦਾ ਨਾਮ ਚਿਤ ਆਵੇ